ਕੈਨੇਡਾ 'ਚ ਇੱਕ ਕਾਰ ਵਿੱਚ ਬੈਠੇ ਪੰਜਾਬੀ ਲੜਕਾ ਤੇ ਲੜਕੀ ਪੁਲਿਸ ਨੇ ਅਰੈਸਟ ਕਰ ਲਏ ਨੇ। ਮਾਲ ਦੀ ਪਾਰਕਿੰਗ ਦੇ ਵਿੱਚ ਗੱਡੀ ਖੜ੍ਹੀ ਸੀ ਤੇ ਗੱਡੀ ਵਿੱਚ ਇੱਕ ਲੜਕਾ ਤੇ ਲੜਕੀ ਬੈਠੇ ਸਨ। ਪੁਲਿਸ ਨੂੰ ਬੁਲਾਇਆ ਗਿਆ ਸੀ। ਪੁਲਿਸ ਗੱਡੀ ਨੂੰ ਚਾਰੇ ਪਾਸੇ ਤੋਂ ਘੇਰਾ ਪਾ ਲੈਂਦੀ ਹੈ। ਇਹ ਲੜਕਾ ਤੇ ਲੜਕੀ ਦੋ ਸਾਲ ਪਹਿਲਾਂ ਹੀ ਪੰਜਾਬ ਤੋਂ ਸਟੱਡੀ ਵੀਜ਼ੇ ਤੇ ਕੈਨੇਡਾ ਆਏ ਸਨ। ਦੱਸਾਂਗੇ ਪੂਰੀ ਕਹਾਣੀ, ਆਖਿਰ ਕਿਹੜੀ ਹਰਕਤ ਇਹਨਾਂ ਨੂੰ ਭਾਰੀ ਪੈ ਗਈ। ਖਬਰ ਇੱਕ ਹੋਰ ਵੀ ਹੈ। ਦੂਸਰੀ ਖਬਰ ਅਮਰੀਕਾ ਤੋਂ ਹੈ। ਪੁਲਿਸ ਦੇ ਵੱਲੋਂ Mamdani ਦਾ ਨਾਮ ਲੈ ਕੇ ਲੋਕਾਂ ਤੋਂ ਸਵਾਲ ਪੁੱਛੇ ਜਾ ਰਹੇ ਨੇ। ਲਓ ਜੀ, ਦੱਸਾਂਗੇ ਤੁਹਾਨੂੰ ਪੂਰੀ ਖਬਰ ਤੇ ਖਬਰ ਦੇ ਪਿੱਛੇ ਛੁਪੀ ਸਾਰੀ ਸੱਚਾਈ। ਕੈਨੇਡਾ ਸਟੱਡੀ ਵੀਜ਼ੇ ਤੇ ਗਏ ਮੁੰਡੇ ਕੁੜੀਆਂ ਉੱਪਰ ਇਲਜ਼ਾਮ ਵੀ ਬੜੇ ਲੱਗਦੇ ਆ। ਜਿਹੜੇ ਮਾਪਿਆਂ ਨੇ ਬੱਚੇ ਭੇਜੇ ਹੁੰਦੇ ਨੇ, ਫਿਕਰ ਉਹਨਾਂ ਦੇ ਵੱਡੇ ਡਾਢੇ ਹੋ ਜਾਂਦੇ ਆ, ਪਰ ਨਾਲ ਫਿਕਰ ਵੀ ਉਹਨਾਂ ਬੱਚਿਆਂ ਦਾ ਹੁੰਦਾ ਕਿ ਕਿਤੇ ਬੱਚਾ ਕਿਸੇ ਗਲਤ ਰਾਹ ਤੇ ਨਾ ਪੈ ਜਾਵੇ। ਦੂਜੇ ਪਾਸੇ ਕੈਨੇਡਾ ਦੀ ਆਜ਼ਾਦ ਹਵਾ 'ਚ ਕਈ ਵਾਰ ਚਰਚੇ ਅਜਿਹੇ ਜ਼ੋਰ ਫੜ ਲੈਂਦੇ ਆ ਜੋ ਉਹਨਾਂ ਬੱਚਿਆਂ ਤੇ ਮਾਪਿਆਂ ਨੂੰ ਵੀ ਚਿੰਤਾ 'ਚ ਪਾ ਦਿੰਦੇ ਨੇ ਜੋ ਕਦੇ ਵੀ ਇਸ ਤਰ੍ਹਾਂ ਦੀ ਐਕਟੀਵਿਟੀ ਵਿੱਚ ਸ਼ਾਮਿਲ ਨਹੀਂ ਹੋਏ ਹੁੰਦੇ। ਪਰ ਵੈਨਕੂਵਰ ਦੇ ਸ਼ਾਪਿੰਗ ਮਾਲ ਦੀ ਖਬਰ ਆਈ ਹੈ ਜੋ ਪੰਜਾਬੀ ਮੁੰਡੇ ਕੁੜੀਆਂ ਸੰਬੰਧੀ ਸਵਾਲ ਤੇ ਫਿਕਰ ਨੂੰ ਹੋਰ ਗਹਿਰਾ ਕਰ ਰਹੀ ਹੈ। ਅਸਲ ਵਿੱਚ ਸਟੱਡੀ ਵੀਜ਼ੇ ਤੇ ਕੈਨੇਡਾ ਆਏ ਮੁੰਡਾ ਕੁੜੀ ਸ਼ਾਪਿੰਗ ਮਾਲ ਦੀ ਪਾਰਕਿੰਗ 'ਚ ਆਪਣੀ ਗੱਡੀ 'ਚ ਬੈਠੇ ਸ਼ਰਾਬ ਪੀ ਰਹੇ ਸਨ। ਮਾਲ ਨੇ ਕੁਝ ਸ਼ੱਕੀ ਪਾਇਆ ਤੇ ਪੁਲਿਸ ਨੂੰ ਇਨਫੋਰਮ ਕੀਤਾ। ਪੁਲਿਸ ਨੇ ਦੋਵਾਂ ਨੂੰ ਅਰੈਸਟ ਕੀਤਾ, ਪਰ ਜਦ ਪੁਲਿਸ ਪੁੱਛ ਪੜਤਾਲ ਕਰ ਰਹੀ ਸੀ ਤਾਂ ਕੁਝ ਅਜਿਹੀਆਂ ਡਿਟੇਲ ਪਤਾ ਲੱਗਦੀਆਂ ਕਿ ਪੁਲਿਸ ਵੀ ਹੈਰਾਨ ਰਹਿ ਜਾਂਦੀ ਹੈ। ਮੁੰਡੇ ਕੋਲ ਹਥਿਆਰ ਵੀ ਸਨ, ਭਰਿਆ ਹੋਇਆ ਪਿਸਟਲ ਸੀ। Peel police ਨੇ ਬਰਾਮਦ ਕੀਤਾ। Peel police ਨੇ ਇੱਕ ਕਾਲੇ ਰੰਗ ਦੀ ਪਿਕਅਪ ਨੂੰ ਚੰਗੀ ਤਰ੍ਹਾਂ ਸਰਚ ਕੀਤਾ ਤੇ ਦੋਵਾਂ ਦੀ ਪਹਿਚਾਣ ਵੀ ਹੁਣ ਤਾਂ ਪਬਲਿਕ ਕਰ ਦਿੱਤੀ ਗਈ ਹੈ। ਮੁੰਡੇ ਦਾ ਨਾਮ ਜਗਦੀਪ ਸੀਰਾ ਹੈ ਤੇ ਲੜਕੀ ਗੁਨੀਕ ਜਵੰਦਾ, ਵੀਹ ਸਾਲ ਉਮਰ ਦੱਸੀ ਜਾ ਰਹੀ ਹੈ। ਦੋਵੇਂ ਦੋ ਸਾਲ ਪਹਿਲਾਂ ਸਟੱਡੀ ਵੀਜ਼ੇ ਤੇ ਪੰਜਾਬ ਤੋਂ ਕੈਨੇਡਾ ਆਏ ਸਨ। Peel police ਦੇ ਅਨੁਸਾਰ ਲੜਕੇ ਦੇ ਵਿਰੁੱਧ ਸੱਤ ਤੇ ਲੜਕੀ ਦੇ ਵਿਰੁੱਧ ਪੰਜ ਦੋਸ਼ ਆਇਦ ਕਰ ਦਿੱਤੇ ਗਏ ਨੇ। ਪੁਲਿਸ ਨੇ ਦੱਸਿਆ ਕਿ ਲੜਕਾ ਪਹਿਲਾਂ ਹੀ ਜ਼ਮਾਨਤ ਤੇ ਸੀ। ਜ਼ਮਾਨਤ ਦੀ ਸ਼ਰਤ ਸੀ ਕਿ ਉਹ ਨਸ਼ੇ ਤੇ ਹਥਿਆਰਾਂ ਤੋਂ ਦੂਰ ਰਹੇਗਾ, ਜਦਕਿ ਲੜਕੀ ਹਾਲੇ ਕੁਝ ਮਹੀਨੇ ਪਹਿਲਾਂ ਹੀ ਬਾਲਗ ਹੋਈ ਹੈ। ਕਾਰ ਵਿੱਚੋਂ ਤਲਾਸ਼ੀ ਹੋਈ, ਤਲਾਸ਼ੀ ਦੌਰਾਨ ਭਰੀ ਹੋਈ ਪਿਸਟਲ ਮਿਲੀ ਹੈ। ਯਾਨੀ ਕਿ ਮਾਪੇ ਆਪਣੇ ਜਿਗਰ ਦੇ ਟੋਟੇ ਆਪਣੇ ਬੱਚੇ ਜਦ ਦੂਰ ਪਰਦੇਸ ਭੇਜਦੇ ਆ ਤਾਂ ਬਹੁਤੇ ਐਸੇ ਆ ਜਿਹੜੇ ਮਿਹਨਤੀ ਆ, ਮਿਹਨਤ ਸਬਰ ਦੇ ਨਾਲ ਕਾਮਯਾਬ ਹੋਣ ਦੀ ਕਹਾਣੀ ਇਬਾਰਤ ਲਿਖਦੇ ਆ ਤੇ ਅੱਜ ਵੀ ਲਿਖ ਰਹੇ ਆ। ਪਰ ਜਦ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ ਮਾਪਿਆਂ ਦੇ ਹੌਸਲੇ ਕਿਤੇ ਨਾ ਕਿਤੇ ਫਿਕਰਾਂ ਵਿੱਚ ਜ਼ਰੂਰ ਘਿਰਦੇ ਨਜ਼ਰ ਆ ਰਹੇ ਆ। ਅਮਰੀਕਾ 'ਚ ਇੱਕ ਭਾਰਤੀ ਕਰਮਚਾਰੀ ਨੂੰ ਰੋਕਿਆ ਜਾਂਦਾ, ਨਕਾਬਪੋਸ਼ ਏਜੰਟਾਂ ਦੇ ਵੱਲੋਂ ਅਜਿਹੇ ਸਵਾਲ ਪੁੱਛੇ ਜਾਂਦੇ ਆ ਕਿ ਈਵਨ ਗਵਰਨਰ ਨੇ ਹੁਣ ਨਿੰਦਾ ਕਰ ਦਿੱਤੀ ਆ। ਏਜੰਟਾਂ ਦੇ ਅਧਿਕਾਰ ਤੇ ਉਦੇਸ਼ਾਂ ਤੇ ਹੁਣ ਸਵਾਲ ਖੜ੍ਹੇ ਹੋ ਗਏ ਨੇ। ਅਮਰੀਕਾ ਦੇ ਇਲੀਨੋਇਸ ਸਟੇਟ ਦੇ ਵਿੱਚ ਇੱਕ ਭਾਰਤੀ ਮੂਲ ਦਾ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਦਾ ਕਰਮਚਾਰੀ ਹੈ। ਤਿੰਨ ਨਕਾਬਪੋਸ਼ ਏਜੰਟ ਉਸ ਨੂੰ ਰੋਕਦੇ ਆ ਤੇ ਉਸ ਦੀ ਇਮੀਗ੍ਰੇਸ਼ਨ ਸਟੇਟਸ ਦੇ ਬਾਰੇ ਸਵਾਲ ਪੁੱਛਦੇ ਆ ਤੇ ਇਹ ਵੀ ਪੁੱਛਦੇ ਆ ਕਿ ਕੀ ਉਹ ਨਿਊਯਾਰਕ ਦੇ ਨਵੇਂ ਮੇਅਰ ਜ਼ੋਹਰਾਨ Mamdani ਦੇ ਬਾਰੇ ਕੁਝ ਜਾਣਦਾ ਹੈ।
ਇਸ ਘਟਨਾ ਦੀ ਸਟੇਟ ਅਧਿਕਾਰੀਆਂ ਦੇ ਵੱਲੋਂ ਹੁਣ ਨਿੰਦਾ ਕੀਤੀ ਜਾ ਰਹੀ ਹੈ। ਇਸ ਨਾਲ ਨਸਲੀ ਜਾਂ ਫਿਰ ਜਾਤੀ ਆਧਾਰ ਤੇ ਅਮਰੀਕੀ ਸਿਟੀਜ਼ਨ ਨੂੰ ਨਿਸ਼ਾਨਾ ਬਣਾਉਣ ਦੇ ਬਾਰੇ ਹੁਣ ਚਿੰਤਾ ਕਾਫੀ ਵੱਧ ਗਈ ਹੈ। ਇਹ ਵਿਅਕਤੀ ਇੱਕ ਭਾਰਤੀ ਅਮਰੀਕੀ ਸਿਟੀਜ਼ਨ ਜੋ ਕਿ ਵਜ਼ੇ ਹਾਈਵੇ ਰੀਸਰਫੇਸਿੰਗ ਪ੍ਰੋਜੈਕਟ ਤੇ ਆਪਣਾ ਕੰਮ ਕਰ ਰਿਹਾ ਸੀ। ਜਦੋਂ ਏਜੰਟ ਉਹਦੇ ਕੋਲ ਆਉਂਦੇ ਆ ਤੇ ਉਹਦੀ ਬੈਕਗ੍ਰਾਉਂਡ ਬਾਰੇ ਪੁੱਛਦੇ ਆ ਤੇ ਨਿਊਯਾਰਕ ਦੇ ਨਾਲ ਸੰਬੰਧਾਂ ਦੇ ਬਾਰੇ ਸਵਾਲ ਪੁੱਛਦੇ ਆ। ਸ਼ਿਕਾਗੋ ਸਨ ਟਾਈਮਜ਼ ਨੇ ਇਸ ਘਟਨਾ ਨੂੰ ਰਿਪੋਰਟ ਕੀਤਾ। ਇਹ ਗੱਲਬਾਤ ਸ਼ਿਕਾਗੋ ਖੇਤਰ ਵਿੱਚ ਇਮੀਗ੍ਰੇਸ਼ਨ ਲਾਗੂ ਕਰਨ ਵਾਲੀਆਂ ਗਤੀਵਿਧੀਆਂ ਦੀ ਵੱਧ ਰਹੀ ਜਾਂਚ ਦੇ ਦੌਰਾਨ ਵਾਪਰੀ ਹੈ। ਇਲੀਨੋਇਸ ਦੇ ਗਵਰਨਰ ਨੇ ਇਸ ਘਟਨਾ ਦੇ ਬਾਰੇ ਜਨਤਕ ਤੌਰ ਤੇ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਆਖਿਆ ਕਿ ਇਹ ਇੱਕ ਵੱਡੇ ਪੈਟਰਨ ਦਾ ਹਿੱਸਾ ਹੈ, ਜਿਸ ਨੂੰ ਹੁਣ ਸੰਘੀ ਅਧਿਕਾਰੀਆਂ ਦੇ ਵੱਲੋਂ ਨਸਲੀ ਭੇਦਭਾਵ ਦਾ ਉਦਾਹਰਨ ਮੰਨਦੇ ਆ। ਉਹਨਾਂ ਆਖਿਆ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਹੋਮਲੈਂਡ ਸੁਰੱਖਿਆ ਸਕੱਤਰ ਕ੍ਰਿਸਟੀ ਨੋਇਮ ਹਾਲੇ ਵੀ ਅਮਰੀਕੀ ਸਿਟੀਜ਼ਨ ਤੇ ਸਿਰਫ ਚਮੜੀ ਤੇ ਰੰਗ ਦੇ ਆਧਾਰ ਤੇ ਸਵਾਲ ਕਰ ਰਹੇ ਨੇ। ਗਵਰਨਰ ਨੇ ਆਖਿਆ ਕਿ ਮੈਂ ਹੈਰਾਨ ਹਾਂ ਕਿ ਉਹ ਕਿਸੇ ਸਟੇਟ ਕਰਮਚਾਰੀ ਨੂੰ, ਜੋ ਸਾਡੇ ਸੂਬੇ ਦੀਆਂ ਸੜਕਾਂ ਤੇ ਢਾਂਚੇ ਨੂੰ ਸੁਧਾਰਨ ਦੇ ਲਈ ਮਿਹਨਤ ਕਰ ਰਿਹਾ ਸੀ, ਉਸ ਨੂੰ ਰੋਕ ਕੇ ਪੁੱਛ ਪੜਤਾਲ ਕਿਵੇਂ ਕਰ ਸਕਦੇ ਆ। ਉਹਨਾਂ ਅੱਗੇ ਆਖਿਆ ਕਿ ਸਾਡੇ ਰਾਜ ਦੇ ਕਰਮਚਾਰੀ ਨੂੰ ਆਪਣਾ ਕੰਮ ਕਰਨ ਦਾ ਅਧਿਕਾਰ ਹੈ, ਬਿਨਾਂ ਕਿਸੇ ਨਕਾਬਪੋਸ਼ ਏਜੰਟ ਦੇ ਵੱਲੋਂ ਉਹਨਾਂ ਨੂੰ ਨਿਸ਼ਾਨਾ ਬਣਾਉਣ ਦੇ। ਤੇ ਉਧਰ ਦੂਸਰੇ ਪਾਸੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਸ਼ਨੀਵਾਰ ਨੂੰ ਇਸ ਦਾ ਜਵਾਬ ਦਿੱਤਾ। ਉਹਨਾਂ ਆਖਿਆ ਕਿ ਇਸ ਘਟਨਾ ਦੇ ਵਿੱਚ ਸ਼ਾਮਲ agent U S Immigration and Custom Enforcement ਜਾਂ ਫਿਰ U S Customs and Border Protection ਦੇ ਨਾਲ ਸੰਬੰਧਿਤ ਨਹੀਂ ਸਨ। ਗਵਰਨਰ ਦੇ ਦਫ਼ਤਰ ਨੇ ਏਜੰਟਾਂ ਦੀ ਪਹਿਚਾਣ ਤੇ ਅਧਿਕਾਰ ਦੇ ਬਾਰੇ ਹੋਰ ਜਾਣਕਾਰੀ ਹਾਲੇ ਨਹੀਂ ਦਿੱਤੀ। ਇਸ ਘਟਨਾ ਦੇ ਨਾਲ ਸਥਾਨਕ ਭਾਈਚਾਰੇ 'ਚ ਕਾਫੀ ਡਰ ਵੱਧ ਗਿਆ, ਚਿੰਤਾ ਵੱਧ ਗਈ ਹੈ ਤੇ ਇਸ ਦੇ ਨਾਲ ਹੀ ਪਾਰਕ ਰਿਜ ਨਾਈਲਜ਼ ਸਕੂਲ ਜ਼ਿਲ੍ਹਾ ਚੁਰਾਸੀ ਦੇ ਵਿਦਿਆਰਥੀਆਂ ਤੇ ਮਾਪਿਆਂ ਨੂੰ ਫਰਾਈਡੇ ਨੂੰ ਸਕੂਲ ਦੇ ਅੰਦਰ ਰਹਿਣ ਲਈ ਆਖ ਦਿੱਤਾ ਗਿਆ ਸੀ। ਜ਼ਿਲ੍ਹਾ ਸੁਪਰਡੈਂਟ ਵੈਨ ਕੋਲਿੰਸ ਨੇ ਕਿਹਾ ਕਿ ਉਹਨਾਂ ਨੂੰ ਪਾਰਕ ਰਿਜ ਦੇ ਇਲਾਕਿਆਂ 'ਚ ਆਈਸ ਏਜੰਟਾਂ ਦੀ ਮੌਜੂਦਗੀ ਦੇ ਬਾਰੇ ਰਿਪੋਰਟਾਂ ਮਿਲ ਰਹੀਆਂ ਨੇ। ਇਹ ਸਾਰੇ ਘਟਨਾਕ੍ਰਮ ਉਸ ਹਫ਼ਤੇ ਦੌਰਾਨ ਵਾਪਰਿਆ ਜਦੋਂ ਸ਼ਿਕਾਗੋ ਮੈਟਰੋਪੋਲੀਟਨ ਖੇਤਰ 'ਚ ਸੰਘੀ ਇਮੀਗ੍ਰੇਸ਼ਨ ਗਤੀਵਿਧੀਆਂ ਵੱਧ ਗਈਆਂ ਸਨ। ਸ਼ਿਕਾਗੋ ਦੇ ਸੰਘੀ ਜੱਜਾਂ ਨੇ ਹਾਲ ਹੀ ਵਿੱਚ ਬ੍ਰਾਡਵਿਊ ਇਮੀਗ੍ਰੇਸ਼ਨ ਫੈਸਿਲਿਟੀ ਤੇ D H S the use of force policy ਉੱਪਰ ਨਵੀਆਂ ਪਾਬੰਦੀਆਂ ਲਗਾ ਦਿੱਤੀਆਂ। ਵੀਰਵਾਰ ਨੂੰ ਸੰਘੀ ਇਮੀਗ੍ਰੇਸ਼ਨ ਏਜੰਟਾਂ ਨੇ ਸ਼ਿਕਾਗੋ ਦੇ ਸਾਊਥ ਵੈਸਟ ਸਾਈਡ ਵਿੱਚ ਇੱਕ ਕਾਰਵਾਂ ਦੀ ਅਗਵਾਈ ਕੀਤੀ ਅਤੇ ਕਈ ਇਲਾਕਿਆਂ 'ਚ ਰਹਿਣ ਵਾਲਿਆਂ ਤੋਂ ਉਹਨਾਂ ਦੀ ਇਮੀਗ੍ਰੇਸ਼ਨ ਸਟੇਟਸ ਦੇ ਬਾਰੇ ਪੁੱਛ ਪੜਤਾਲ ਕੀਤੀ। ਇਸੇ ਹਫ਼ਤੇ ਏਜੰਟਾਂ ਨੇ ਨਾਰਥ ਸੈਂਟਰ ਦੇ ਇੱਕ ਡੇ ਕੇਅਰ ਸੈਂਟਰ ਵਿੱਚ ਦਾਖਲ ਹੋ ਕੇ ਇੱਕ ਅਧਿਆਪਕਾ ਨੂੰ ਅਰੈਸਟ ਕੀਤਾ। ਸਥਾਨਕ ਅਧਿਕਾਰੀਆਂ ਅਨੁਸਾਰ ਏਜੰਟਾਂ ਨੇ ਬਿਨਾਂ ਵਾਰੰਟ ਤੋਂ ਉੱਥੇ ਪੇਸ਼ ਹੋ ਕੇ ਹਰ ਕਲਾਸਰੂਮ ਦੀ ਤਲਾਸ਼ੀ ਕੀਤੀ। ਇਸ ਘਟਨਾ ਦੀ ਵੀਡੀਓ 'ਚ ਦਿਖਾਇਆ ਗਿਆ ਕਿ ਕਿਸ ਤਰ੍ਹਾਂ ਉਹ ਲੇਡੀ ਆ ਜਿਹੜੀ ਉਹ ਉਸ ਅਰਲੀ ਲਰਨਿੰਗ ਸੈਂਟਰ ਦੇ ਵਿੱਚ ਏਜੰਟਾਂ ਦੇ ਵੱਲੋਂ ਘੇਰੀ ਗਈ ਹੈ। ਉਸ ਨੂੰ ਇਮਾਰਤ ਤੋਂ ਬਾਹਰ ਕਿਸ ਤਰ੍ਹਾਂ ਘੜੀਸ ਕੇ ਲਿਆਂਦਾ ਗਿਆ। ਰਿਕਾਰਡਿੰਗ ਵਿੱਚ ਸਭ ਕੁਝ ਸਾਫ਼ ਦਿਖਾਈ ਦੇ ਰਿਹਾ। ਉਹ ਲੇਡੀ ਵੀ ਆਖ ਰਹੀ ਹੈ ਕਿ ਮੇਰੇ ਕੋਲ ਮੇਰੇ ਡਾਕੂਮੈਂਟ ਹਨ, ਯਾਨੀ ਕਿ ਜਿਸ ਨਾਲ ਉਹ ਆਪਣਾ ਕਾਨੂੰਨੀ ਦਸਤਾਵੇਜ਼ੀ ਸਬੂਤ ਹੈ ਉਹ ਪੇਸ਼ ਕਰ ਸਕਦੀ ਹੈ। ਉਹ ਜ਼ਿਕਰ ਕਰ ਰਹੀ ਸੀ। ਸੋ ਇਹ ਸਨ ਕੁਝ ਕੁ ਅਪਡੇਟ, ਪਰ ਇੱਕ ਖਬਰ ਖਾਸ ਹੈ ਜੀ ਆਸਟ੍ਰੇਲੀਆ ਤੋਂ ਹੈ, ਖਾਸ ਤੌਰ ਤੇ ਐਨ ਆਰ ਆਈਜ਼ ਦੇ ਲਈ ਮਾਣ ਵਾਲੀ ਅਪਡੇਟ ਹੈ। ਆਸਟ੍ਰੇਲੀਆ ਤੋਂ ਹਸਰਤ ਕੌਰ ਗਿੱਲ ਨੌਜਵਾਨ ਆਸਟ੍ਰੇਲੀਅਨ ਲੜਕੀ ਹੈ, ਕ੍ਰਿਕਟ ਦੀ ਖਿਡਾਰਨ ਹੈ। ਬਿਗ ਬੈਸ਼ ਲੀਗ ਦਾ ਪਹਿਲਾ ਦਿਨ ਸਿਡਨੀ ਥੰਡਰ ਦੇ ਵੱਲੋਂ ਖੇਡਣ ਜਾ ਰਹੀ ਹੈ।
ਇੱਕ ਬੇਟੀ ਦੇ ਉੱਪਰ ਉਹਦੇ ਪੇਰੈਂਟਸ ਆ ਜਿਹੜੇ ਉਹ ਪ੍ਰਾਊਡ ਫੀਲ ਕਰਦੇ ਆ, ਮਾਣ ਵਾਲੀ ਮੂਮੈਂਟ ਹੈ। ਸੋ ਇਹ ਸਨ ਹੁਣ ਤੱਕ ਦੀਆਂ ਕੁਝ ਅਪਡੇਟ। ਮਿਲਦੇ ਹਾਂ ਨੈਕਸਟ ਵੀਡੀਓ 'ਚ ਹੋਰ ਖਬਰਾਂ ਦੇ ਨਾਲ। ਦਿਓ ਇਜਾਜ਼ਤ, ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।